Master Saleem ਵੱਲੋਂ ਮਾਤਾ ਚਿੰਤਪੁਰਨੀ ਦਰਬਾਰ ਬਾਰੇ ਇਤਰਾਜ਼ਯੋਗ ਟਿੱਪਣੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। Master Saleem ਖਿਲਾਫ ਮਾਮਲਾ ਦਰਜ ਕਰਨ ਨੂੰ ਲੈ ਕੇ 20 ਸਤੰਬਰ ਨੂੰ ਜਲੰਧਰ ਵਿਖੇ shiv sena ਯੂਬੀਟੀ ਦੇ ਸੂਬਾ ਪੱਧਰੀ ਰੋਸ ਅਤੇ ਧਰਨੇ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਐਸੇ ਦੌਰਾਨ shiv sena ਦੇ ਪੰਜਾਬ ਪ੍ਰਧਾਨ ਊਧਵ ਬਾਲਾ ਸਾਹਿਬ ਠਾਕਰੇ ਜੀ ਦੀ ਅਗਵਾਈ ਹੇਠ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਸ਼ਿਵ ਸੈਨਿਕਾਂ ਦੇ ਵੱਲੋਂ ਸ਼ਕਤੀਪੀਠ ਮਾਤਾ ਚਿੰਤਪੁਰਨੀ ਜੀ ਬਾਰੇ ਇਤਰਾਜ਼ਯੋਗ ਟਿੱਪਣੀਆਂ ਕਰਨ ਵਾਲਿਆਂ ਦੇ ਖਿਲਾਫ ਧਰਨਾ ਦਿੱਤਾ ਜਾਵੇਗਾ। ਸੋ ਜਿਸ ਦੀਆਂ ਕਿ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ।
ਜੈਕਾਰਾ ਏ ਵੀਰ ਬਜਰੰਗੇ। ਹਰ ਹਰ ਮਹਾਦੇਵ। shiv sena ਊਧਵ ਬਾਲਾ ਸਾਹਿਬ ਠਾਕਰੇ ਦੇ ਸੂਬਾ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਲੁਧਿਆਣੇ ਵਿਖੇ ਸਮੁੱਚੇ ਸਨਾਤਨ ਧਰਮ ਪ੍ਰੇਮੀਆਂ ਦੀ ਇੱਕ ਬੈਠਕ ਹੋਈ ਹੈ, ਜਿਹਦੇ ਵਿੱਚ ਪਾਰਟੀ ਦੇ ਸਾਰੇ ਸ਼ਿਵ ਸੈਨਿਕਾਂ ਤੋਂ ਇਲਾਵਾ ਸਨਾਤਨ ਧਰਮ ਦੀਆਂ ਪ੍ਰਮੁੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਵੀ ਸਾਡੇ ਨਾਲ ਸ਼ਾਮਲ ਹੋਏ ਨੇ, ਜਿਨ੍ਹਾਂ 'ਚ ਉਚੇਚੇ ਤੌਰ ਤੇ ਸ਼੍ਰੀ ਹਿੰਦੂ ਤਖਤ ਦੇ ਪ੍ਰਦੇਸ਼ ਪ੍ਰਚਾਰਕ ਸ਼੍ਰੀ ਵਰੁਣ ਮਹਿਤਾ ਜੀ, ਮਹਾਸ਼ਿਵਰਾਤਰੀ ਮਹੋਤਸਵ ਕਮੇਟੀ ਦੇ ਸ਼੍ਰੀ ਲਵਲੀ ਥਾਪੜ ਜੀ, ਬਾਬਾ ਲਾਲ ਦਿਆਲ ਸੰਘ ਤੋਂ ਵੱਡੇ ਵੀਰ ਵਿਨੋਦ ਦਾਰਾ ਕੁੰਦਰਾ ਜੀ ਔਰ ਸਨਾਤਨ ਧਰਮ ਰਕਸ਼ਕ ਮੰਚ ਤੋਂ ਅਮਨੀਸ਼ ਮਿੱਤਲ ਜੀ ਤੋਂ ਇਲਾਵਾ ਹੋਰ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਅੱਜ ਸਾਡੇ ਨਾਲ ਸਾਂਝੇ ਰੂਪ 'ਚ ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰ ਰਹੇ ਆ, ਜੋ ਕਿ ਪਿਛਲੇ ਦਿਨੀ master saleem ਗਾਇਕ ਵੱਲੋਂ ਡੇਰਾ ਨਕੋਦਰ ਦੇ ਮੰਚ ਦੇ ਉੱਤੇ ਮਾਤਾ ਚਿੰਤਪੁਰਨੀ ਦਰਬਾਰ ਬਾਰੇ ਇੱਕ ਐਸੀ ਟਿੱਪਣੀ ਆਪੱਤੀਜਨਕ ਕੀਤੀ ਗਈ, ਜਿਹਦੇ ਨਾਲ ਦੁਨੀਆ ਭਰ 'ਚ ਰਹਿੰਦੇ ਮਹਾਮਾਈ ਦੇ ਭਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਜਿਸ ਤੋਂ ਬਾਅਦ ਲੜੀਵਾਰ ਸਾਰੇ ਹੀ ਸਨਾਤਨ ਧਰਮ ਪ੍ਰੇਮੀਆਂ ਔਰ shiv sena ਵੱਲੋਂ ਲਗਾਤਾਰ ਪਿਛਲੇ 15 ਦਿਨ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਲੇਕਿਨ ਮੈਂ ਸਮਝਦਾ ਪੰਜਾਬ ਦੇ ਵਿੱਚ ਸਨਾਤਨ ਧਰਮ ਦੀ ਬੇਅਦਬੀ ਨੂੰ ਲੈ ਕੇ ਕਾਨੂੰਨ ਦੇ ਜਿਹੜੇ ਦੋਹਰੇ ਮਾਪਦੰਡ ਦੀ ਇਹ ਤਾਜ਼ਾ ਮਿਸਾਲ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਜਿਹੜਾ 15 ਤੋਂ 20 ਦਿਨ ਹੋ ਗਏ ਪ੍ਰਸ਼ਾਸਨ ਵੱਲੋਂ ਕੋਈ ਵੀ ਮੁਕੱਦਮਾ ਨਹੀਂ ਦਰਜ ਕੀਤਾ ਗਿਆ ਇਸ ਗਾਇਕ ਦੇ ਖਿਲਾਫ ਔਰ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਵਿਰੋਧ ਜਾਰੀ ਹੈ। ਸੋ ਉਸੇ ਵਿਰੋਧ ਦੀ ਲੜੀ ਨੂੰ ਅੱਗੇ ਲਿਜਾਂਦਿਆਂ shiv sena ਵੱਲੋਂ ਪੰਜਾਬ ਦੇ ਸਾਰੇ ਸਨਾਤਨ ਧਰਮ ਪ੍ਰੇਮੀਆਂ ਦੇ ਨਾਲ ਮਿਲ ਕੇ 20 ਸਤੰਬਰ ਦਿਨ ਬੁੱਧਵਾਰ ਨੂੰ ਜਲੰਧਰ ਵਿਖੇ ਇੱਕ ਰਾਜ ਸਤਰੀ ਰੋਸ ਧਰਨਾ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਜਦ ਤੱਕ master saleem ਤੇ ਮੁਕੱਦਮਾ ਦਰਜ ਨਹੀਂ ਹੁੰਦਾ, ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਸਨਾਤਨ ਧਰਮ ਪ੍ਰੇਮੀ ਜਲੰਧਰ ਪਹੁੰਚ ਰਹੇ ਨੇ ਪੂਰੀ ਬੜੀ ਵੱਡੀ ਤਾਦਾਦ 'ਚ। ਔਰ ਇਸੇ ਤਰੀਕੇ ਨਾਲ ਲੁਧਿਆਣੇ ਤੋਂ ਵੀ 300 ਤੋਂ 400 ਜਿਹੜੇ ਆ ਸਨਾਤਨ ਧਰਮ ਪ੍ਰੇਮੀ ਇਕੱਠੇ ਹੋ ਕੇ ਇੱਕ ਵੱਡੇ ਕਾਫਲੇ ਦੇ ਰੂਪ 'ਚ ਜਲੰਧਰ ਕੂਚ ਕਰਨਗੇ ਔਰ ਐਸਐਸਪੀ ਦਫ਼ਤਰ ਦਿਹਾਤੀ ਜਲੰਧਰ ਦੇ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ ਮੁਜ਼ਾਹਰਾ ਹੋਊਗਾ ਔਰ ਅਣਮਿੱਥੇ ਸਮੇਂ ਲਈ ਜਦ ਤੱਕ master saleem ਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਕਿਉਂਕਿ ਇੱਕ ਐਗਜ਼ਾਮਪਲ ਜਿਹੜੀ ਹੈ ਉਹ ਸੈੱਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਲਗਾਤਾਰ ਸਨਾਤਨ ਧਰਮ ਦੇ ਖਿਲਾਫ ਇਹੋ ਜਿਹੀਆਂ ਅਖੌਤੀਆਂ ਤਾਕਤਾਂ ਵੱਲੋਂ ਹਮੇਸ਼ਾ ਸਨਾਤਨ ਧਰਮ ਦਾ ਪਹਿਲੇ ਘਾਣ ਕੀਤਾ ਜਾਂਦਾ ਸੋਚੇ ਸਮਝੇ ਸ਼ੜਯੰਤਰ ਦੇ ਤਹਿਤ ਔਰ ਬਾਅਦ ਦੇ ਵਿੱਚ ਇੱਕ ਬੜਾ ਸੌਖਾ ਫੰਡਾ ਕਿ ਮਾਫੀ ਮੰਗ ਕੇ ਆਪਣੀ ਜਾਨ ਛੁਡਾਉਣ ਦਾ ਕੰਮ ਕੀਤਾ ਜਾਂਦਾ। ਲੇਕਿਨ ਇਸ ਵਾਰ ਸਨਾਤਨ ਧਰਮ ਪ੍ਰੇਮੀਆਂ ਦੀਆਂ ਜਿਹੜੀਆਂ ਭਾਵਨਾਵਾਂ ਆਹਤ ਹੋਈਆਂ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਇਹੋ ਜਿਹੇ ਗਾਇਕਾਂ ਦਾ ਜਿਹੜਾ ਵੀ ਵਿਰੋਧ ਜਿਸ ਪੱਧਰ ਤੇ ਕਰਨਾ ਪਿਆ, ਉਹ ਵਿਰੋਧ ਹੋਏਗਾ। ਔਰ 20 ਸਤੰਬਰ ਨੂੰ ਬੁੱਧਵਾਰ ਨੂੰ ਚਾਹੇ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਚਾਹੇ ਹਾਈਵੇ ਬਲੌਕ ਕਰਨਾ ਪਏ, ਜਦ ਤੱਕ ਇਸ ਮਾਮਲੇ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲਦਾ, ਸੰਘਰਸ਼ ਜਿਹੜਾ ਜਾਰੀ ਰਹੇਗਾ।
ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਪੰਜਾਬ ਦੇ ਅੰਦਰ ਅਖੌਤੀ ਗਾਇਕ ਕਹੂੰਗਾ master saleem, ਜਿਹਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਨਾਤਨ ਧਰਮ ਪ੍ਰੇਮੀਆਂ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ, ਸਾਡੇ ਉੱਤਰ ਭਾਰਤ ਦੇ ਪ੍ਰਸਿੱਧ ਸ਼ਕਤੀਪੀਠ ਮਾਂ ਚਿੰਤਪੁਰਨੀ ਨੂੰ ਲੈ ਕੇ ਵਿਵਾਦਿਤ ਟਿੱਪਣੀ ਕੀਤੀ। ਮੈਂ ਅੱਜ ਇਸ ਜਦੋਂ ਪ੍ਰੈਸ ਕਾਨਫਰੰਸ ਦੇ ਰਾਹੀਂ ਵੀ ਸਾਡੇ ਦੋ ਸਨਾਤਨ ਧਰਮ ਪ੍ਰੇਮੀ ਔਰ ਪੰਜਾਬ ਦੇ ਅੰਦਰ ਸਨਾਤਨ ਦੀ ਅਲਖ ਜਗਾਉਣ ਵਾਲੇ ਮੇਰੇ ਵੀਰ ਚੰਦਰਕਾਂਤ ਚੱਡਾ ਜੀ, ਜਿਹੜੇ ਸਮੂਹ ਸਾਥੀਆਂ ਦੇ ਨਾਲ shiv sena ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਪੂਰੇ ਪੰਜਾਬ ਦੇ ਅੰਦਰ ਜੰਗੀ ਪੱਧਰ ਤੇ master saleem ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਨੇ, ਉੱਥੇ ਪੰਜਾਬ ਦੇ ਵੱਖ-ਵੱਖ ਸਨਾਤਨ ਧਰਮ ਪ੍ਰੇਮੀ ਸੰਗਠਨ ਔਰ ਸ਼੍ਰੀ ਹਿੰਦੂ ਤਖਤ ਦੇ ਨਾਲ ਜਿੱਥੇ 39 ਦੇ ਕਰੀਬ ਬਾਕੀ ਸਨਾਤਨ ਧਰਮ ਪ੍ਰੇਮੀ ਸੰਗਠਨ ਪੰਜਾਬ 'ਚ ਕੰਮ ਕਰ ਰਹੇ ਨੇ, ਉਹ ਸਾਰੇ 20 ਸਤੰਬਰ ਦੇ ਧਰਨੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਗੇ। ਅਸੀਂ ਐਡਮਿਨਿਸਟ੍ਰੇਸ਼ਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਅਸੀਂ ਹਮੇਸ਼ਾ ਸਭ ਧਰਮਾਂ ਦਾ ਸਤਿਕਾਰ ਕੀਤਾ ਹੈ, ਲੇਕਿਨ ਜਦੋਂ ਵੀ ਗੈਰ ਸਨਾਤਨੀ ਕਿਸੇ ਧਰਮ ਦੀ ਵਰਗ ਵਿਸ਼ੇਸ਼ ਦੀ ਗੱਲ ਚੱਲਦੀ ਹੈ, ਪ੍ਰਸ਼ਾਸਨ ਵੱਲੋਂ ਬਿਨਾਂ ਕਿਸੇ ਤੱਥਾਂ ਦੀ ਜਾਣਕਾਰੀ ਕੀਤੇ, ਬਿਨਾਂ ਕਿਸੇ ਤੱਥਾਂ ਦੀ ਇਨਕੁਆਇਰੀ ਕੀਤੇ ਉਸੇ ਟਾਈਮ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਲੇਕਿਨ ਜਦੋਂ ਗੱਲ ਸਨਾਤਨ ਧਰਮ ਪ੍ਰੇਮੀਆਂ ਦੀ ਜਾਂ ਸਨਾਤਨ ਧਰਮ ਦੀ ਬੇਅਦਬੀ ਦੀ ਹੋਵੇ, ਉਹਦਾ ਪ੍ਰਸ਼ਾਸਨ ਦੇ ਅਧਿਕਾਰੀਆਂ ਕੋਲ ਰਟਿਆ ਰਟਾਇਆ ਜਵਾਬ ਹੁੰਦਾ ਕਿ ਅਸੀਂ ਜਾਂਚ ਕਰ ਰਹੇ ਹਾਂ। ਇੱਕ ਬੰਦਾ ਖੁੱਲ੍ਹੇਆਮ, ਜਿਹਦੀ ਵੀਡੀਓ ਤੋਂ ਇੱਕ 10 ਸਾਲ ਦਾ ਬੱਚਾ ਵੀ ਦੱਸ ਸਕਦਾ ਹੈ ਕਿ ਕਿਸ ਤਰੀਕੇ ਨਾਲ ਉਹ ਧਰਮ ਪ੍ਰੇਮੀਆਂ ਦੀਆਂ ਭਾਵਨਾਵਾਂ ਨੂੰ ਆਹਤ ਕਰ ਰਿਹਾ, ਉਹਦੇ ਬਾਵਜੂਦ ਪ੍ਰਸ਼ਾਸਨ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਪਤਾ ਨਹੀਂ ਕਿਉਂ ਪੰਜਾਬ ਸਰਕਾਰ ਤੇ ਪੰਜਾਬ ਦਾ ਐਡਮਿਨਿਸਟ੍ਰੇਟਿਵ ਢਾਂਚਾ master saleem ਨੂੰ ਬਚਾਉਣ ਦੀ ਕੋਸ਼ਿਸ਼ਾਂ ਕਰ ਰਿਹਾ ਜਾਂ ਪੰਜਾਬ ਦੇ ਜਿਹੜੇ ਅਧਿਕਾਰੀ ਆ ਉਹਦੇ ਨਾਲ ਆਪਣੇ ਨਿੱਜੀ ਰਿਸ਼ਤਿਆਂ ਨੂੰ ਪ੍ਰਮੁੱਖਤਾ ਦੇ ਰਹੇ ਆ। ਲੇਕਿਨ ਸਨਾਤਨ ਧਰਮ ਪ੍ਰੇਮੀ ਇਸ ਵਾਰ ਕਤਈ ਇਸ ਗੱਲ ਨੂੰ ਮੰਨਣਗੇ ਨਹੀਂ ਔਰ master saleem ਦੀ ਜਿਹੜੀ ਗਲਤੀ, ਉਹਦੀ ਸਜ਼ਾ ਉਹਨੂੰ ਸਲਾਖਾਂ ਦੇ ਪਿੱਛੇ ਭੇਜ ਕੇ ਦੇਣਗੇ, ਕਿਉਂਕਿ master saleem ਵਰਗੇ ਜਿਹੜੇ ਹੋਰ ਗਾਇਕ ਨੇ, ਜਿਹੜੇ ਸਸਤੀ ਲੋਕਪ੍ਰਿਯਤਾ ਹਾਸਲ ਕਰਨ ਲਈ, ਜਦੋਂ ਪਿਛਲੇ ਦਿਨੀਂ ਅਸੀਂ ਸੋਸ਼ਲ ਮੀਡੀਆ ਰਾਹੀਂ ਦੇਖਿਆ ਕਿ master saleem ਦੇ ਕੁਝ ਚਹੇਤੇ ਨੇ ਜਿਹੜੇ, ਉਹ ਕਹਿੰਦੇ ਕਿ ਵੀ master saleem ਬੁਲੰਦੀਆਂ ਤੇ, ਉਹਨੂੰ ਕਿਸੇ ਸਸਤੀ ਲੋਕਪ੍ਰਿਯਤਾ ਦੀ ਹਾਸਲ ਨਹੀਂ ਹੈ। ਲੇਕਿਨ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਅੱਜ ਪੰਜਾਬ ਔਰ ਦੇਸ਼ ਵਿਦੇਸ਼ ਦੇ ਅੰਦਰ ਸਨਾਤਨ ਧਰਮ ਦੇ ਖਿਲਾਫ ਸੋਸ਼ਲ ਮੀਡੀਆ ਰਾਹੀਂ ਇੱਕ ਦੁਸ਼ਪ੍ਰਚਾਰ ਦਾ ਸਕੈਮ ਚੱਲ ਰਿਹਾ, ਇੱਕ ਮੁਹਿੰਮ ਚੱਲ ਰਹੀ ਹੈ, ਜਿੱਥੋਂ ਲੋਕਾਂ ਨੂੰ ਡਾਲਰਾਂ ਦੀ ਆਮਦਨ ਹੋ ਰਹੀ ਹੈ। master saleem ਵੀ ਉਸੇ ਲੜੀ 'ਚ ਜੁੜ ਗਿਆ, ਜਿਹਨੇ ਸਾਜ਼ਿਸ਼ ਦੇ ਤਹਿਤ ਸਨਾਤਨ ਧਰਮ ਪ੍ਰੇਮੀਆਂ ਦੀ ਭਾਵਨਾਵਾਂ ਨੂੰ ਆਹਤ ਕੀਤਾ ਹੈ, ਜਿਹੜੇ ਸਨਾਤਨ ਦੇ ਖਿਲਾਫ ਦੁਸ਼ਪ੍ਰਚਾਰ ਕਰਨ ਵਾਲੀਆਂ ਤਾਕਤਾਂ, ਉਹਨਾਂ ਦੀਆਂ ਅੱਖਾਂ ਦਾ ਤਾਰਾ ਬਣਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਸਾਡੇ ਸਨਾਤਨ ਧਰਮ ਦੇ ਦੇਵੀ ਦੇਵਤਾਵਾਂ ਨੇ ਹਮੇਸ਼ਾ ਇੱਕੋ ਸੀਖ ਦਿੱਤੀ ਹੈ, ਧਰਮ ਕੀ ਰੱਖਿਆ, ਜਿਹੜਾ ਧਰਮ ਦਾ ਪ੍ਰਚਾਰ ਹੈ, कभी धर्म की रक्षा शस्त्र से, कभी शास्त्रों से। ਤੇ ਸਨਾਤਨ ਧਰਮ ਪ੍ਰੇਮੀ ਜਿੱਥੇ ਸ਼ਾਸਤਰਾਂ ਦੇ ਮੁਤਾਬਕ ਚੱਲ ਰਿਹਾ, ਅੱਜ ਸ਼ਸਤਰ ਚੱਕਣ ਲਈ ਮਜਬੂਰ ਉਹਨਾਂ ਨੂੰ ਪ੍ਰਸ਼ਾਸਨ ਕਰ ਰਿਹਾ ਹੈ। 20 ਸਤੰਬਰ ਦਾ ਧਰਨਾ ਪੰਜਾਬ ਦੇ ਅੰਦਰ ਇੱਕ ਨਵੀਂ ਅਲਖ ਜਗਾਏਗਾ। ਮੈਂ ਚੱਡਾ ਜੀ ਤੇ ਸਮੁੱਚੀ ਟੀਮ ਨੂੰ ਯਕੀਨ ਦਿਵਾਨਾ ਕਿ ਸ਼੍ਰੀ ਹਿੰਦੂ ਤਖਤ ਦੀਆਂ ਜਿਹੜੀਆਂ ਟੀਮਾਂ ਜਲੰਧਰ, ਕਪੂਰਥਲਾ, ਅੰਮ੍ਰਿਤਸਰ ਤੋਂ ਹੁੰਮ ਹੁਮਾ ਕੇ 20 ਸਤੰਬਰ ਦੇ ਜਲੰਧਰ ਦਿਹਾਤੀ ਦੇ ਧਰਨੇ ਤੇ ਪਹੁੰਚਣਗੀਆਂ। ਜੈ ਮਹਾਦੇਵ।
ਸਨਾਤਨ ਧਰਮ ਪ੍ਰੇਮੀਆਂ ਦੀ ਜਿਹੜੀ ਸਭਾ ਅੱਜ ਲੁਧਿਆਣਾ ਵਿੱਚ ਚੰਦਰਕਾਂਤ ਚੱਢਾ ਜੀ ਦੀ ਅਗਵਾਈ ਵਿੱਚ ਰੱਖੀ ਗਈ ਹੈ, ਔਰ ਇਹਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਤੋਂ ਜਿੰਨੇ ਵੀ ਸਨਾਤਨ ਧਰਮ ਪ੍ਰੇਮੀ ਨੇ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਔਰ ਚੱਢਾ ਜੀ ਨੇ ਰਲ ਕੇ ਸਾਰਿਆਂ ਨੇ ਜਿਹੜਾ ਉਪਰਾਲਾ ਕੀਤਾ ਹੈ ਕਿ ਜਲੰਧਰ ਵੱਲ ਨੂੰ ਕੂਚ ਕਰਨਾ ਹੈ। ਔਰ ਸਨਾਤਨ ਧਰਮ ਕੋਈ ਸ਼ੱਕ ਨਹੀਂ ਕਿ ਕਈ ਸਾਲਾਂ ਤੋਂ, ਕਈ ਸੌ ਸਾਲਾਂ ਤੋਂ ਚੱਲਿਆ ਆ ਰਿਹਾ ਹੈ। ਉਹ ਕਈ ਤਾਕਤਾਂ, ਜਿਹੜੀਆਂ ਰਾਜਨੀਤਿਕ ਤਾਕਤਾਂ ਨੇ, ਇਸ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਔਰ ਅੱਜ ਜੇ ਆਵਾਜ਼ ਬੁਲੰਦ ਨਾ ਕੀਤੀ ਗਈ ਆਪਣੇ ਹਿੰਦੂਆਂ ਵੱਲੋਂ, ਸਨਾਤਨ ਪ੍ਰੇਮੀਆਂ ਵੱਲੋਂ, ਲੇਕਿਨ ਆ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਅੱਗੋਂ ਹੈ, ਉਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਏਗਾ। ਜੈ ਸ਼੍ਰੀ ਰਾਮ।
ਮਾਂ ਭਵਾਨੀ ਦੀ ਕਿਰਪਾ ਨਾਲ ਜਿਹੜਾ ਸਾਡੇ ਚੰਦਰਕਾਂਤ ਚੱਢਾ ਜੀ ਨੇ master saleem ਦੇ ਖਿਲਾਫ ਜਲੰਧਰ 'ਚ ਸਮੂਹਿਕ ਧਰਨੇ ਦਾ ਆਹਵਾਨ ਕੀਤਾ ਹੈ, ਸਨਾਤਨ ਰੱਖਿਆ ਮੰਚ ਦਾ ਹਰ ਕਾਰਜਕਰਤਾ ਉਸ ਧਰਨੇ ਨੂੰ ਵੱਧ ਚੜ੍ਹ ਕੇ ਆਪਣੇ ਸਨਾਤਨ ਧਰਮ ਵਾਸਤੇ ਬੁੱਧੀ ਦੇਣ ਵਾਸਤੇ ਜ਼ਰੂਰ ਪਹੁੰਚੇਗਾ। ਮੈਂ ਹਰ ਸਨਾਤਨ ਪ੍ਰੇਮੀ ਨੂੰ ਬੇਨਤੀ ਕਰਦਾ ਹਾਂ, ਜਦੋਂ ਸਨਾਤਨ ਧਰਮ ਦੇ ਉੱਪਰ ਕੋਈ ਔਕੜ ਆਉਂਦੀ ਹੈ ਤਾਂ ਵੱਧ ਚੜ੍ਹ ਕੇ ਮੈਦਾਨ 'ਚ ਉਤਰੋ। ਘਰਾਂ 'ਚ ਬਹਿ ਕੇ ਤੁਹਾਡੇ ਧਰਮ ਦੀ ਰੱਖਿਆ ਕੋਈ ਨਹੀਂ ਕਰੂਗਾ। ਬੋਲ ਸਨਾਤਨ ਧਰਮ ਕੀ ਜੈ।